ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਮੈਂ ਤਿੰਨ ਔਰਤਾਂ ਦੀ ਗੱਲ ਕਰੂੰਗਾ ਜਿਨ੍ਹਾਂ ਦੀ ਇੱਕ ਡਰਾਈਵਰ ਦੀ ਗਲਤੀ ਕਰਕੇ ਡੈਥ ਹੋ ਗਈ। ਉਹ ਫਰੀਵੇ ਤੇ ਜਾ ਰਹੀਆਂ ਸੀ, ਸਵੇਰ ਦਾ ਟਾਈਮ ਸੀ ਤੇ ਬੇਰੀਆਂ ਤੋੜਨੀਆਂ ਸੀ ਉਹਨਾਂ ਨੇ ਜਾ ਕੇ ਖੇਤਾਂ ਦੇ ਵਿੱਚ, ਤੇ ਡਰਾਈਵਰ ਦੀ ਗਲਤੀ ਕਰਕੇ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਉਹਨਾਂ ਦੀ। ਤੇ ਉਹਨਾਂ ਦੀ ਯਾਦ ਦੇ ਵਿੱਚ ਆ ਮੈਮੋਰੀਅਲ ਬਣਾਇਆ ਸਾਹਮਣੇ, ਗੋਲਡਨ ਟਰੀ। ਦੇਖ ਸਕਦੇ ਹੋ ਕਿੰਨਾ ਸੋਹਣਾ ਟਰੀ ਹੈ ਇਹ। ਇਹਦਾ ਨਾਮ ਇਹਨਾਂ ਨੇ ਗੋਲਡਨ ਟਰੀ ਰੱਖਿਆ। ਆ ਦੇਖੋ, ਉੱਤੇ ਫਰੂਟ ਵੀ ਲਾਏ ਹੋਏ ਆ, ਗੋਲਡਨ ਕਲਰ ਦੇ ਫਰੂਟ ਨੇ। ਲੇਡੀਜ਼ ਦੀ ਜਿਹੜੀ ਕਹਾਣੀ ਹੈ, ਆ ਲਿਖੀ ਹੋਈ ਹੈ, ਤੁਹਾਨੂੰ ਦਿਖਾਨਾ। ਪੰਜਾਬੀ 'ਚ ਵੀ ਲਿਖੀ ਹੈ, ਇੰਗਲਿਸ਼ ਦੇ ਵਿੱਚ ਵੀ। ਮੈਂ ਪੰਜਾਬੀ ਦੇ ਵਿੱਚ ਬੋਰਡ ਦਿਖਾ ਰਿਹਾ ਤੁਹਾਨੂੰ, ਤੁਸੀਂ ਪੜ੍ਹ ਸਕਦੇ ਹੋ ਵੀਡੀਓ ਪੌਜ਼ ਕਰਕੇ। ਆਹ ਦੇਖੋ, ਜੇ ਤੁਸੀਂ ਪੰਜਾਬੀ ਦੇ ਵਿੱਚ ਨਹੀਂ ਪੜ੍ਹ ਸਕਦੇ ਤਾਂ ਇੰਗਲਿਸ਼ ਦੇ ਵਿੱਚ ਵੀ ਇਹਨਾਂ ਨੇ ਆ ਸਾਰੀ ਡਿਸਕ੍ਰਿਪਸ਼ਨ ਦਿੱਤੀ ਹੋਈ ਹੈ ਆ 3 ਲੇਡੀਜ਼ ਦੀ, ਜਿਨ੍ਹਾਂ ਦੀ ਡੈਥ ਹੋ ਗਈ ਸੀ 2007 ਦੇ ਵਿੱਚ। ਆਹ ਦੇਖੋ।